ਸ਼ੁਰੂਤ ਸੇ ਮਾਨੂ ਤੇ ਰਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਿੰਗ ਅਫਸਰ ਸੁਨੀਰ ਸਿੰਘ ਮਾਨ ਇਹਨਾਂ ਨੇ ਇੱਕ ਗੈਂਗ ਵਸਟ ਕੀਤਾ ਆਰਗੇਨਾਈਜ਼ ਕ੍ਰਿਮੀਨਲ ਹੈ ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸ਼ੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗੇ ਉਹ ਜਿਹੜੇ ਅਫਰਾਦ ਗਤੀਵਿਧੀਆਂ ਸ਼ਾਮਿਲ ਨੇ ਲੋਕ ਜਿਵੇਂ ਲੁੱਟਾ ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ سنگੀਨ ਜੁਰਮ ਕਰਨ ਵਾਲੇ ਆ ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਨੋਤਰਾ ਔਰ ਸਾਰਬਾ ਜੋਗਨਪ੍ਰੀਤ ਹੈ ਪਵਨ ਹੈ ਸ਼ਾਮ ਹੈ ਤੇ ਅਜੇ ਅਜੇ ਪਕਤ ਉਰਫ ਕਾਲੀ ਉਰਫ ਬੌਂਸਰ ਹੈ ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋゼਸ਼ਨ ਦੇ ਵਿੱਚੋਂ 4 7.65 ਕੈਲੀਬਰ ਦੇ ਪਿਸਟਲਸ ਵਿਦ ਮੈਗਜ਼ੀਨ ਵਿਦ ਅਮੂਨੀਸ਼ਨ ਜਿਹੜਾ ਹੈਗਾ ਆ ਉਹ ਬਰਾਮਦ ਹੋਇਆ ਇੱਕ ਡਬਲ ਬੈਲ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਉਹਦਾ ਅਮੂਨੀਸ਼ਨ ਬਰਾਮਦ ਹੋਇਆ ਇਹ ਜਿਹੜੀ ਸਾਰੀ ਸਪਲਾਈ ਸੀਗੀ ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਇਥੇ ਡਿਸਟ੍ਰੀਬਿਊਟ ਕਰਦੇ ਸੀ ਕੁਝ ਆਪਣੇ ਪਾਸ ਰੱਖਦੇ ਸੀ ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਸ਼ੋਕੜ ਆ ਉਹ ਅਪਰਾਧਿਕ ਆ ਕਿਸੇ ਤੇ ਲੁੱਟਖੋ ਦੇ ਮਕਦਮੇ ਦਰਜ ਨੇ ਕਿਸੇ ਦੇ ਉੱਤੇ ਅ ਟੈਂਪਟ ਟੂ ਮਰਡਰ ਦੇ ਮਕਦਮੇ ਦਰਜ ਨੇ ਕੋਈ ਨਾਰਕੋਟਿਕਸ ਵਿੱਚ ਇਨਵੋਲਵ ਆ ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ ਇਹਨਾਂ ਦਾ ਇਖਤਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਹੈ ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕ ਨਹੀਂ ਰਸੀ ਇਹ ਆਪਣੇ ਆਪ ਜੀ ਖੁਦ ਹੀ ਜਿਹੜੇ ਆਰਗੇਨਾਈਜ਼ ਕ੍ਰਿਮੀਨਲ ਨੇ ਇਹਨਾਂ ਤੇ ਉੱਤੇ 111 BNS ਲਗਾਈ ਗਈ ਹੈ ਆਪ ਆਪਣੇ ਆਪ ਜੀ ਖੁਦ ਆਰਗੇਨਾਈਜ਼ ਕ੍ਰਿਮੀਨਲ ਆ ਮੇਨ ਅਕਿਊਜ਼ ਦੇ ਵਿੱਚ ਦੀਪਕ ਮਲੋਤਰਾ ਉਰਫ ਸੌਰਵ ਹੈ ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿੰਨ ਆ ਉਹਦੇ ਨਾਲ ਇਹ ਐਸੋਸੀਏਟਿਡ ਆਰਗੇਨਾਈਜ਼ਡ ਕ੍ਰਾਈਮਨਲ ਨੇ ਸਾਰੇ ਸਰ ਕਿਸੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਦੇ ਵਿੱਚ ਇਹ ਦੇਖਤ ਪਹ ਲੱਗੇ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਦੇ ਬਾਰੇ ਅਸੀਂ ਡਿਸਕਲੋਸ ਵੀ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਇਹਨਾਂ ਤਰ੍ਹਾਂ ਆਧਰ ਕਿਤੇ ਇਸਤੇਮਾਲ ਕੀਤਾ ਗਿਆ ਹਾਂਜੀ ਇਹਨਾਂ ਹਿਥੇ ਹਰਾਂ ਦਾ ਇਸਤੇਮਾਲ ਕਿਤੇ ਕੀਤਾ ਗਿਆ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਗਿਆ ਕਿਹੜੇ ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤਾਂ ਨਹੀਂ ਇਹਨਾਂ ਦੀ ਕੀਤੀ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਇ ਆ ਲੇਟਸ ਸਜੇ ਗ੍ਰਫਤਾਰ ਕੀਤਾ ਹੋ ਰਣਕ ਰਿਕਵਰੀਜ਼ ਕੀਤੀਆਂ ਨੇ ਕਿਤੂ ਲੈ ਕਾਰਤੂਸ ਐਮਨਿਊਸ਼ਨ ਦੇ ਨਾਲ ਹੀ ਆ ਜੀ ਇਹਨਾਂ ਚੋ 9 ਐਮ ਐਮ ਦਾ ਵੀ 7.65 ਕੈਲੀਬਰ ਦਾ ਵੀ ਆ ਪੁਆਇੰਟ ਪੁਆਇੰਟ 12 ਹੋਰ ਦਾ ਵੀ ਇਹਨਾਂ ਕੋਲ ਅਮਨ ਸ਼ੂਰਜ ਸਿੰਘ ਮਾਨ ਤੇ ਰਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਿੰਗ ਅਫਸਰ ਸੁਨੀਰ ਸਿੰਘ ਮਾਨ ਇਹਨਾਂ ਨੇ ਇੱਕ ਗੈਂਗ ਵਸਟ ਕੀਤਾ ਆਰਗੇਨਾਈਜ਼ ਕ੍ਰਿਮੀਨਲ ਹੈ ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬਿਆਂ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗੇ ਉਹ ਜਿਹੜੇ ਅਫਰਾਦ ਗਤੀਵਿਧੀਆਂ ਸ਼ਾਮਿਲ ਨੇ ਲੋਕ ਜਿਵੇਂ ਲੁੱਟ-ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਇਹ ਸੰਗੀਨ ਜੁਰਮ ਕਰਨ ਵਾਲੇ ਆ ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ ਸੋ ਇੱਕ ਟੈਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਨੋਤਰਾ ਔਰ ਸਾਰਬਾ ਜੋਬਨਪ੍ਰੀਤ ਹੈ ਪਵਨ ਹੈ ਸ਼ਾਮ ਹੈ ਤੇ ਅਜੇ ਅਜੇ ਪਖਤ ਉਰਫ ਕਾਲੀ ਉਰਫ ਬੌਂਸਰ ਹੈ ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜ਼ੇਸ਼ਨ ਦੇ ਵਿੱਚੋਂ 4 7.65 ਕੈਲੀਬਰ ਦੇ ਕਿਸਟਲਸ ਵਿਦ ਮੈਗਜ਼ੀਨ ਵਿਦ ਅਮਿਨਿਸ਼ਨ ਜਿਹੜਾ ਹੈਗਾ ਆ ਉਹ ਬ੍ਰਾਹਮਤ ਹੋਇਆ ਇੱਕ ਡਬਲ ਬੈਲ ਆ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬ੍ਰਾਹਮਤ ਹੋਈ ਉਹਦਾ ਅਮਿਨਿਸ਼ਨ ਬ੍ਰਾਹਮਤ ਹੋਇਆ ਇਹ ਜਿਹੜੀ ਸਾਰੀ ਸਪਲਾਈ ਸੀਗੀ ਆ ਉਹ 12ਵੇਂ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਇੱਥੇ ਡਿਸਟ੍ਰਿਬਿਊਟ ਕਰਦੇ ਸੀ ਕੁਝ ਆਪਣੇ ਪਾਸ ਰੱਖਦੇ ਸੀ ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਸ਼ੋਕੜ ਆ ਉਹ ਅਪਰਾਧਿਕ ਆ ਕਿਸੇ ਤੇ ਲੁੱਟਖੋ ਤੇ ਮੁਕਾਦਮੇ ਦਰਜ ਨਹੀਂ ਕਿਸੇ ਦੇ ਉੱਤੇ ਟੈਪ 2 ਮਰਡਰ ਦੇ ਮਕਦਮੇ ਦਾ ਜਦ ਨਹੀਂ ਕੋਈ ਨਾਰਕੋਟਿਕਸ ਵਿੱਚ ਇਨਵੋਲਵ ਸੋ ਇਹ ਗੈਂਗ ਜਿਹੜਾ ਬਸਟ ਹੌਨ ਦੇ ਨਾਲ ਇਹਨਾਂ ਦਾ ਇਹਤਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਹੈ ਮੇਨ ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕਾ ਨਹੀਂ ਇਹ ਆਪਣੇ ਆਪ ਜੀ ਖੁਦ ਹੀ ਜਿਹੜੇ ਆਰਗੇਨਾਈਜ਼ ਕ੍ਰਿਮੀਨਲ ਨੇ ਇਹਨਾਂ ਤੇ ਉੱਤੇ 111 ਬੀਐਨਐਸ ਲਗਾਈ ਗਈ ਹੈ ਆਪਣੇ ਆਪ ਜੀ ਖੁਦ ਆਰਗੇਨਾਈਜ਼ ਕ੍ਰਿਮੀਨਲ ਹੈ ਮੇਨ ਅਕਿਊਜ਼ ਦੇ ਵਿੱਚ ਮੇਨ ਅਕਿਊਜ਼ ਦੇ ਵਿੱਚ ਦੀਪਕ ਮਲੋਤਰਾ ਉਰਫ ਸੌਰਵ ਹੈ ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗਪਿੰਨ ਆ ਉਹਦੇ ਨਾਲ ਇਹ ਐਸੋਸੀਏਟਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ ਸਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਦੇ ਵਿੱਚ ਇਹ ਦੇਖ ਕੋ ਪੱਲੇ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਦੇ ਬਾਰੇ ਅਸੀਂ ਡਿਸਕਲੋਸ ਵੀ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਚੱਲ ਰਹੀ ਆ ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਕਿੰਨਾ ਤਰ੍ਹਾਂ ਆਫਰ ਕਿਤੇ ਇਸਤੇਮਾਲ ਕੀਤਾ ਗਿਆ ਹਾਂਜੀ ਇਹਨਾਂ ਹਥਿਆਰਾਂ ਦਾ ਇਸਤੇਮਾਲ ਕਿਤੇ ਕੀਤਾ ਗਿਆ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਨਾਂ ਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਗਿਆ ਕਿਹੜੇ ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪਰਿਵਾਰ ਦਾ ਤਨੀਆ ਨਾਲ ਕੀਤੀ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਅ ਲੇਟੈਸਟ ਹਜੇ ਗ੍ਰਿਫਤਾਰ ਕੀਤਾ ਹੋ ਰਣਕੋ ਰਿਕਵਰੀਜ਼ ਕੀਤੀਆਂ ਗਈਆਂ ਸਿਰਫ ਕਿੱਥੇ ਲੇ ਕਾਰਤੂਸ ਐਮਨਿਊਸ਼ਨ ਇਹਨਾਂ ਦੇ ਨਾਲ ਹੀ ਆ ਜੀ ਇਹਨਾਂ ਚੋ 9mm ਦਾ ਵੀ 7.65 ਕੈਲੀਬਰ ਦਾ ਵੀ ਆ ਪੁਆਇੰਟ ਪੁਆਇੰਟ 12 ਬੋਰ ਦਾ ਵੀ ਇਹਨਾਂ ਕੋਲ ਆ